Engaged in a very dangerous U-turn that ultimately cost three people their lives.
ਹਾਲ ਹੀ ਦੇ ਵਿੱਚ ਅਮਰੀਕਾ ਟਰੱਕ ਡਰਾਈਵਰ ਹਰਜਿੰਦਰ ਦੇ ਮਾਮਲੇ ਵਿੱਚ ਇੱਕ ਨਵਾਂ ਮੋੜ ਆਇਆ ਹੈ ਤੇ ਫਲੋਰੀਡਾ ਦੇ ਅਟਾਰਨੀ ਜਨਰਲ ਜੇਮਜ਼ ਓਥਮਾਇਰ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਕੇਸ ਦੇ ਬਾਰੇ ਵੱਡੇ ਐਲਾਨ ਕਰ ਦਿੱਤੇ ਹਨ। ਤੇ ਇਹ ਸਾਰੀ ਕਾਰਵਾਈ ਹਰਜਿੰਦਰ ਦੀ ਟਰੱਕ ਮਾਲਕ ਨਵਨੀਤ ਕੌਰ ਦੇ ਖਿਲਾਫ ਕੀਤੀ ਜਾ ਰਹੀ ਹੈ ਤੇ ਉਸ ਨੂੰ ਹਾਲ ਹੀ ਦੇ ਵਿੱਚ ਸੰਮਣ ਵੀ ਜਾਰੀ ਹੋਏ ਹਨ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
So today we'll be issuing these subpoenas against the employer of this individual. As a reminder, this guy did not know how to speak English.
Florida ਦੇ ਅਟਾਰਨੀ ਜਨਰਲ ਜੇਮਜ਼ ਓਥਮਾਇਰ ਨੇ ਐਲਾਨ ਕੀਤਾ ਕਿ ਗੈਰ ਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਮਾਲਕ ਖਿਲਾਫ ਸਿਵਲ ਅਤੇ ਫੌਜਦਾਰੀ ਸੰਮਣ ਜਾਰੀ ਕੀਤੇ ਗਏ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ। ਤੇ ਉਸਨੇ ਕਿਹਾ ਕਿ ਹਰਜਿੰਦਰ ਸਿੰਘ ਉੱਤੇ ਦੋਸ਼ ਹੈ ਕਿ ਉਸਨੇ ਫਲੋਰੀਡਾ ਟਰਨਪਾਈਕ ਤੇ ਵਾਪਰੇ ਮਾਰੂ ਹਾਦਸੇ ਵਿੱਚ ਤਿੰਨ ਲੋਕਾਂ ਦੀ ਜਾਨ ਲੈ ਲਈ। ਇਹ ਸੰਮਣ ਵਾਈਟ ਹੌਕ ਕੈਰੀਅਰਸ ਦੀ ਸੀਈਓ ਨਵਨੀਤ ਕੌਰ ਨੂੰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਉਸ ਨੂੰ ਸਾਰੇ ਸੰਬੰਧਿਤ ਦਸਤਾਵੇਜ਼ ਤੇ ਸਬੂਤ assistant attorney general Victoria Butler ਨੂੰ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਸਵੇਰੇ ਨੌਂ ਵਜੇ ਤੱਕ ਮੁਹੱਈਆ ਕਰਵਾਉਣ ਲਈ ਕਿਹਾ ਗਿਆ ਹੈ। ਓਥਮਾਇਰ ਨੇ ਕਿਹਾ ਕਿ ਉਸ ਦਾ ਦਫ਼ਤਰ ਹਰਜਿੰਦਰ ਸਿੰਘ ਦੇ ਨੌਕਰੀਦਾਤਾ ਵਾਈਟ ਹੌਕ ਕੈਰੀਅਰਸ ਦੀ ਜਾਂਚ ਕਰ ਰਿਹਾ ਹੈ ਕਿ ਉਸ ਦੀ ਭਰਤੀ ਅਤੇ ਲਾਇਸੈਂਸਿੰਗ ਕਿਵੇਂ ਹੋਈ। ਉਸ ਨੇ ਕਿਹਾ ਕਿ ਅਸੀਂ ਆਪਣੇ ਨਾਗਰਿਕਾਂ ਦੀ ਸੁਰੱਖਿਆ ਲਈ ਹਰ ਕਾਨੂੰਨੀ ਹਥਿਆਰ ਵਰਤਾਂਗੇ। ਇਹ ਬੰਦਾ ਅੰਗਰੇਜ਼ੀ ਨਹੀਂ ਬੋਲ ਸਕਦਾ ਸੀ, ਸੜਕ ਦੇ ਬੋਰਡ ਨਹੀਂ ਪੜ੍ਹ ਸਕਦਾ ਸੀ ਅਤੇ ਉਸ ਨੂੰ ਸੀਡੀਐਲ ਲਾਇਸੈਂਸ ਕਦੇ ਨਹੀਂ ਮਿਲਣਾ ਚਾਹੀਦਾ ਸੀ। ਅਧਿਕਾਰੀਆਂ ਦਾ ਦਾਅਵਾ ਹੈ ਕਿ ਅਠਾਈ ਸਾਲਾ ਹਰਜਿੰਦਰ ਸਿੰਘ ਨੇ ਬਾਰਾਂ ਅਗਸਤ ਨੂੰ ਫੋਰਟ ਪੀਅਰਸ ਨੇੜੇ ਗੈਰ ਕਾਨੂੰਨੀ ਤਰੀਕੇ ਨਾਲ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਉਸ ਦਾ ਟ੍ਰੇਲਰ ਜੈਕ ਨਾਈਫ ਹੋ ਗਿਆ ਅਤੇ ਇੱਕ ਮਿੰਨੀ ਵੈਨ ਨਾਲ ਟੱਕਰ ਹੋਈ। ਇਸ ਹਾਦਸੇ ਵਿੱਚ ਮਿੰਨੀ ਵੈਨ ਦੇ ਤਿੰਨ ਯਾਤਰੀਆਂ ਦੀ ਮੌਤ ਹੋ ਗਈ। ਅਸਿਸਟੈਂਟ ਸੈਕਟਰੀ ਦ੍ਰਿਸ਼ਾ ਮੈਕਲਾਈਫ ਨੇ ਕਿਹਾ, ਫਲੋਰੀਡਾ ਵਿੱਚ ਤਿੰਨ ਬੇਗੁਨਾਹ ਲੋਕ ਮਾਰੇ ਗਏ ਕਿਉਂਕਿ ਗੈਵਿਨ ਨਿਊਸਮ ਦੇ ਕੈਲੀਫੋਰਨੀਆ ਡੀਐਮਵੀ ਨੇ ਇੱਕ ਗੈਰਕਾਨੂੰਨੀ ਪ੍ਰਵਾਸੀ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕੀਤਾ। ਇਹ ਹਕੂਮਤੀ ਪ੍ਰਣਾਲੀ ਬਿਲਕੁਲ ਬੇਤੁਕੀ ਹੈ। ਹਾਦਸੇ ਦੀ ਡੈਸ਼ਕਾਮ ਫੋਟੋਜ਼, ਜੋ ਹੁਣ ਵਾਇਰਲ ਹੋ ਚੁੱਕੀ ਹੈ, ਵਿੱਚ ਵੇਖਿਆ ਗਿਆ ਕਿ ਟੱਕਰ ਤੋਂ ਕੁਝ ਪਲ ਬਾਅਦ ਹਰਜਿੰਦਰ ਸਿੰਘ ਸ਼ਾਂਤੀ ਨਾਲ ਆਪਣਾ ਟਰੱਕ ਖੜ੍ਹਾ ਕਰਦਾ ਹੈ। ਅਧਿਕਾਰੀਆਂ ਦੇ ਅਨੁਸਾਰ ਹਰਜਿੰਦਰ ਸਿੰਘ ਦੋ ਹਜ਼ਾਰ ਅਠਾਰਾਂ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਮੈਕਸੀਕੋ ਸਰਹੱਦ ਪਾਰ ਕਰਕੇ ਆਇਆ ਸੀ ਅਤੇ ਦੋ ਹਜ਼ਾਰ ਇੱਕੀ ਵਿੱਚ ਅਸਥਾਈ ਵਰਕ ਪੇਪਰ ਲੈ ਚੁੱਕਾ ਸੀ। ਉਸ ਕੋਲ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਤੋਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਹਨ, ਹਾਲਾਂਕਿ ਉਸ ਦੀ ਅੰਗਰੇਜ਼ੀ ਕਮਜ਼ੋਰ ਸੀ।
ਹਰਜਿੰਦਰ ਅਤੇ ਉਸ ਦਾ ਭਰਾ ਹਰਨੀਤ ਸਿੰਘ ਹਾਦਸੇ ਤੋਂ ਬਚ ਗਏ ਅਤੇ ਤੇਰਾਂ ਅਗਸਤ ਨੂੰ ਕੈਲੀਫੋਰਨੀਆ ਭੱਜ ਗਏ। ਇਸ ਤੋਂ ਬਾਅਦ ਰਾਸ਼ਟਰੀ ਪੱਧਰ ਤੇ ਮੈਨ ਹੰਟ ਸ਼ੁਰੂ ਹੋਈ। ਯੂ ਐਸ ਮਾਰਸ਼ਲ ਸਰਵਿਸ ਨੇ ਸੋਲਾਂ ਅਗਸਤ ਨੂੰ ਹਰਜਿੰਦਰ ਸਿੰਘ ਨੂੰ ਸਟਾਕਟਨ, ਕੈਲੀਫੋਰਨੀਆ ਵਿੱਚ ਗ੍ਰਿਫਤਾਰ ਕਰ ਲਿਆ। ਫੈਡਰਲ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਸੋਲਾਂ ਅਗਸਤ ਨੂੰ I C E Immigration and Customs Enforcement ਵੱਲੋਂ ਡਿਟੇਨਰ ਜਾਰੀ ਕੀਤਾ ਗਿਆ ਸੀ ਤਾਂ ਜੋ ਸੂਬਾਈ ਕਾਰਵਾਈ ਤੋਂ ਬਾਅਦ ਵੀ ਉਹ ਹਿਰਾਸਤ ਵਿੱਚ ਰਹੇ। ਇਸ ਦੇ ਨਾਲ ਹੀ ਅਮਰੀਕਾ ਨੇ ਸੁਰੱਖਿਆ ਚਿੰਤਾਵਾਂ ਕਾਰਨ ਨਵੇਂ ਟਰੱਕ ਡਰਾਈਵਰ ਵਰਕ ਵੀਜ਼ੇ ਸਸਪੈਂਡ ਕਰ ਦਿੱਤੇ ਹਨ। ਹਰਜਿੰਦਰ ਸਿੰਘ ਨੂੰ ਸਟਾਕਟਨ ਤੋਂ ਗ੍ਰਿਫਤਾਰ ਕਰਕੇ ਫਲੋਰੀਡਾ ਭੇਜਿਆ ਗਿਆ ਅਤੇ ਉਸ ਤੇ ਤਿੰਨ ਕਤਲੇ ਨਾਵਖਤਾ ਯਾਨੀ ਵਹੀਕੂਲਰ ਹੋਮੋਸਾਈਡ ਦੇ ਮੁਕੱਦਮੇ ਦਰਜ ਕੀਤੇ ਗਏ। ਜੇਕਰ ਉਹ ਦੋਸ਼ੀ ਇਸ ਵਿੱਚ ਪਾਇਆ ਗਿਆ ਤਾਂ ਉਸ ਨੂੰ ਵੱਧ ਤੋਂ ਵੱਧ ਪੰਤਾਲੀ ਸਾਲ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਦੋਸਤੋ, ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਓਥਮਾਇਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਹੈ ਤੇ ਉਸਨੇ ਕਿਹਾ ਹੈ ਕਿ ਨਵਨੀਤ ਕੌਰ, ਜੋ ਕਿ ਟਰੱਕ ਦੀ ਮਾਲਕ ਸੀ, ਉਸ ਦੇ ਖਿਲਾਫ ਵੀ ਸੰਮਣ ਜਾਰੀ ਕਰ ਦਿੱਤੇ ਗਏ ਹਨ ਤੇ ਉਸ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਹਾਦਸੇ ਦੀ ਡੈਸ਼ ਕੈਮਸ ਫੋਟੋਆਂ ਵੀ ਜਿਹੜੀਆਂ ਰਿਲੀਜ਼ ਕੀਤੀਆਂ ਗਈਆਂ ਸੀ। ਉਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।